ਅੱਜ ਸਾਡੀ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਮੈਂ ਮੌਜੂਦਾ ਪ੍ਰਧਾਨ ਹਾਂ ਤੇ ਮੇਰੇ ਨਾਲ ਮੈਂਬਰ ਸਾਹਿਬਾਨ ਤੇ ਮੋਤਬਰ ਬੰਦੇ ਸਾਰੇ, ਅਸੀਂ ਅੱਜ ਜੋ ਸਾਡੀ ਸੁਸਾਇਟੀ ਦੇ ਵਿੱਚ ਇੱਕ ਸੇਲਜ਼ਮੈਨ ਦੀ ਪੋਸਟ ਆ ਜਿਹੜੀ, ਉਹਦੇ ਵਾਸਤੇ ਅਸੀਂ ਇੱਕ ਕਰਮਚਾਰੀ, ਇੱਕ ਬੰਦਾ ਰੱਖਣਾ ਹੈ। ਉਹਦੀ ਘੱਟ ਤੋਂ ਘੱਟ ਵੀ ਬੀਏ ਪਾਸ ਤੇ ਕੰਪਿਊਟਰ ਦੀ ਉਹ ਹੋਵੇ ਤੇ ਉਹਦੀਆਂ ਐਪਲੀਕੇਸ਼ਨਾਂ 5 ਤਰੀਕ ਤੋਂ ਲੈ ਕੇ 20 ਤਰੀਕ ਦੇ ਅੰਦਰ ਅੰਦਰ ਸੁਸਾਇਟੀ ਵਿਖੇ ਦਿੱਤੀਆਂ ਜਾਣ। ਜੋ ਕਿ ਮੁਲਾਜ਼ਮ ਰੱਖਿਆ ਜਾਊਗਾ, ਇਹ ਮੈਰਿਟ ਦੇ ਆਧਾਰ ਤੇ, ਜਿਹਦੀ ਵੀ ਕੋਈ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਨੂੰ ਅਸੀਂ ਰੱਖਾਂਗੇ। ਪਰ ਉਹ ਇਹੀ ਹੋਊਗਾ ਵੀ ਲੰਗ ਪਿੰਡ ਦੇ ਜੋ ਵੀ ਮੈਂਬਰ ਸੁਸਾਇਟੀ ਦੇ ਵਿੱਚ ਨੇ, ਉਹਨਾਂ ਦੇ ਵਿੱਚੋਂ ਹੀ, ਜਿਹੜੇ ਨਗਰ ਦੀ ਇਹ ਸੁਸਾਇਟੀ ਆ, ਉਹ ਨਗਰ ਦੀ ਸੁਸਾਇਟੀ ਦੇ ਵਿੱਚੋਂ ਹੀ ਉਹ ਉਹਨਾਂ ਦਾ ਬੇਟਾ ਜਾਂ ਉਹਨਾਂ ਦਾ ਬੱਚਾ ਕੋਈ ਵੀ ਆ, ਉਹ ਰੱਖਿਆ ਜਾਊਗਾ। ਉਹਦੀ ਪੋਸਟ ਭਰਨ ਵਾਸਤੇ ਬੀਏ ਪਾਸ ਤੇ ਕੰਪਿਊਟਰ ਦਾ ਡਿਪਲੋਮਾ ਵਗੈਰਾ ਜੋ ਵੀ ਉਹਨਾਂ ਕੋਲ ਆਪਣਾ ਹੈਗਾ, ਉਹ ਸਬੂਤਾਂ ਸਮੇਤ ਉਰੇ ਸੁਸਾਇਟੀ 'ਚ ਆਪਣੀ ਫਾਈਲ ਬਣਾ ਕੇ ਦੇ ਜਾਣ। ਇੱਕ ਸੇਲਜ਼ਮੈਨ ਵਾਸਤੇ ਸਾਡੇ ਕੋਲ ਇੱਕ ਪੋਸਟ ਉਰੇ ਸੁਸਾਇਟੀ ਦੀ ਖਾਲੀ ਆ, ਜਿਹੜੀ ਕਿ ਅਸੀਂ 5 ਤਰੀਕ ਤੋਂ ਲੈ ਕੇ 20 ਤਰੀਕ ਤੱਕ ਇੱਥੇ ਭਰਨ ਦੀ ਤਿਆਰੀ 'ਚ। ਬਾਕੀ ਤੁਸੀਂ ਬੋਲੋ।
ਸਤਿ ਸ਼੍ਰੀ ਅਕਾਲ ਜੀ। ਸਾਰੇ ਪਿੰਡ ਨੂੰ ਬਹੁਤ ਖੁਸ਼ੀ ਦੀ ਗੱਲ ਆ ਵੀ ਪ੍ਰਧਾਨ ਜੀ ਨੇ ਬੜੀ ਮਿਹਨਤ ਕਰਕੇ, ਕਿਉਂਕਿ ਜਿੱਥੇ ਇਹ ਲੰਗ ਸੁਸਾਇਟੀ ਦੇ ਪ੍ਰਧਾਨ ਨੇ, ਉੱਥੇ ਕੋਆਪਰੇਟ ਬੈਂਕ ਦੇ ਡਾਇਰੈਕਟਰ ਵੀ ਨੇ, ਤੇ ਇਹਨਾਂ ਨੇ ਬੜੇ ਮਿਹਨਤ ਨਾਲ ਆਪਣੇ ਜੋ ਇੱਥੇ ਪੋਸਟ ਬਣਦੀ ਸੀ, ਉਹ ਹਲੇ ਤੱਕ ਆਪਾਂ ਨੂੰ ਪਰਮਿਸ਼ਨ ਨਹੀਂ ਤੀ ਮਿਲੀ, ਪਰ ਇਹ ਆਪਣੀ ਮਿਹਨਤ ਨਾਲ ਉੱਥੇ ਤੋਂ ਲੈ ਕੇ ਆਏ ਨੇ, ਪਰਮਿਸ਼ਨ ਲੈ ਕੇ ਆਏ ਨੇ, ਜਿਹਦੇ ਵਿੱਚ ਆਪਾਂ ਨੇ ਇੱਕ ਸੇਲਜ਼ਮੈਨ ਰੱਖਣਾ ਹੈ। ਆਪਣੀ ਲੰਗ ਸੁਸਾਇਟੀ 'ਚ ਇੱਕ ਸੇਲਜ਼ਮੈਨ ਰੱਖਣਾ ਹੈ ਤੇ ਉਹ ਬਾਹਰਲਾ ਨਹੀਂ ਆਪਾਂ ਰੱਖ ਸਕਦੇ, ਆਪਾਂ ਜਿਹੜੇ ਆਪਣੇ ਜਿੰਨੇ ਦਾਇਰੇ 'ਚ ਸੁਸਾਇਟੀ ਦਾ ਦਾਇਰਾ ਹੈ, ਉਸੇ ਦਾਇਰੇ 'ਚੋਂ ਰੱਖ ਸਕਦੇ ਹਾਂ। ਉਹ ਕੋਈ ਵੀ ਹੋਵੇ, ਕਿਸੇ ਵੀ ਪਾਰਟੀ ਨਾਲ ਸੰਬੰਧ ਹੋਵੇ, ਕਿਸੇ ਵੀ, ਕੋਈ ਚੱਕਰ ਨਹੀਂ। ਆਪਣੇ ਰਿਜ਼ਿਊਮ ਬਣਾ ਕੇ, ਫਾਈਲ ਬਣਾ ਕੇ ਤੁਸੀਂ ਕੋਆਪਰੇਟ ਸੁਸਾਇਟੀ 'ਚ ਵੀਰ ਨੇਤਰ ਹੋਊਗਾ ਜਾਂ ਉਰੇ, ਜਾਂ ਤੁਸੀਂ ਉਰੇ ਜੋ ਵੀ ਸਕੱਤਰ ਆ ਆਪਣੇ, ਉਹਨੂੰ ਇੱਥੇ ਤੁਸੀਂ ਜਮ੍ਹਾਂ ਕਰਾਓ। ਇਹਦੀ ਜਿਹੜੀ ਕੁਆਲੀਫਿਕੇਸ਼ਨ ਰੱਖੀ ਗਈ ਆ, ਉਹ ਬੀਏ ਹੋਣਾ ਚਾਹੀਦਾ ਘੱਟੋ ਘੱਟ, ਉੱਪਰ ਜਿੰਨਾ ਮਰਜ਼ੀ ਹੋਵੇ, ਨਾਲ ਕੰਪਿਊਟਰ ਦਾ ਕੋਰਸ ਹੋਵੇ ਤੇ ਸੇਲਜ਼ਮੈਨ ਰੱਖਿਆ ਜਾਊਗਾ। ਆਪਣੇ ਦੁਬਾਰੋਂ ਫੇਰ ਦੱਸਦੇ ਹਾਂ ਵੀ ਆਪਣੇ ਪਿੰਡ ਦੇ ਜਿਹੜਾ ਸੁਸਾਇਟੀ ਦਾ ਦਾਇਰਾ ਹੈ, ਉਸੇ ਤੋਂ ਰੱਖਿਆ ਜਾਊਗਾ। ਬਾਹਰਲੇ ਪਿੰਡਾਂ ਵਾਲੇ ਜੇ ਵੀਡੀਓ ਸੁਣਦੇ ਨੇ ਤਾਂ ਉਹ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਆ, ਉਹ ਸਾਨੂੰ ਰਿਜ਼ਿਊਮ ਨਾ ਦੇਣ, ਅਸੀਂ ਉਹਨਾਂ ਨੂੰ ਨਹੀਂ ਰੱਖ ਸਕਦੇ। ਜੋ ਸਰਕਾਰੀ ਗਾਈਡਲਾਈਨਾਂ ਨੇ, ਉਹ ਇਹੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।